ਲੁਧਿਆਣਾ ਦੇ ਫਿਰੋਜ਼ਪੁਰ ਰੋਡ ਤੇ ਅੱਜ ਉਸ ਵੇਲੇ ਇੱਕ ਵੱਡਾ ਹਾਦਸਾ ਹੋਣ ਤੋਂ ਟਲ ਗਿਆ, ਜਦੋਂ ਇੱਕ ਨਿੱਜੀ ਅਦਾਰੇ ਦੇ ਡਾਇਰੈਕਟਰ ਦੀ ਕਾਰ ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਅੱਗ ਦੀ ਲਪਟਾਂ ਨੇ ਪੂਰੀ ਕਾਰ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਅਤੇ ਵੇਖਦੇ ਹੀ ਵੇਖਦੇ ਕਾਰ ਸੜ ਕੇ ਸੁਆਹ ਹੋ ਗਈ। ਜਦੋਂ ਤੱਕ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚਦੀ ਹੈ, ਉਦੋਂ ਤੱਕ ਅੱਗ ਕਾਰ ਨੂੰ ਆਪਣੀ ਲਪੇਟ ਵਿੱਚ ਪੂਰੀ ਤਰ੍ਹਾਂ ਲੈ ਚੁੱਕੀ ਸੀ। ਹਾਲਾਂਕਿ ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਇਹ ਕਾਰ ਮਨਜੀਤ ਸਿੰਘ ਜੀ ਦੀ ਹੈ, ਜੋ ਕਿ ਇੱਕ ਨਿੱਜੀ ਇੰਸਟੀਚਿਊਟ ਦੇ ਵਿੱਚ ਬਤੌਰ ਡਾਇਰੈਕਟਰ ਕੰਮ ਕਰਦੇ ਹਨ।
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਜੀ ਸਰ।
ਮੈਂ director GGN Institute of Management and Technology ਦੇ ਤੌਰ ਤੇ ਕੰਮ ਕਰਦਾ। ਅੱਜ ਮੈਂ ਆਪਣੇ ਆਫਿਸ ਤੋਂ ਬਾਅਦ ਆਪਣੇ ਘਰ ਵੱਲ ਆ ਰਿਹਾ ਸੀਗਾ ਕਿ ਅਚਾਨਕ ਮੇਰੀ ਗੱਡੀ ਦੇ ਵਿੱਚੋਂ ਹਲਕਾ ਜਿਹਾ ਧੂੰਆਂ ਮਹਿਸੂਸ ਹੋਇਆ। ਮੈਂ ਉਸੇ ਵੇਲੇ ਗੱਡੀ ਸਾਈਡ ਤੇ ਲਗਵਾ ਕੇ ਤੇ ਅਸੀਂ ਦੇਖਣਾ ਸ਼ੁਰੂ ਕੀਤਾ ਤੇ ਇੱਕਦਮ ਅੰਦਰੋਂ ਜਿਹੜੀ ਹੈ ਨਾ ਅੱਗ ਭੜਕੀ ਹੈ ਜੀ ਤੇ ਮਿੰਟਾਂ ਦੇ ਵਿੱਚ ਹੀ ਜਿਹੜੀ ਗੱਡੀ ਹੈ ਉਹ ਸਾਰੀ ਜਿਹੜੀ ਸੜ ਕੇ ਨਾ ਸੁਆਹ ਹੋ ਗਈ ਹੈ।
ਤੇ ਫਾਇਰ ਬ੍ਰਿਗੇਡ ਕਿੰਨੀ ਕੁ ਦੇਰ ਤੱਕ ਆ ਗਈ ਸੀ ਜੀ?
ਫਾਇਰ ਬ੍ਰਿਗੇਡ ਜਿਹੜਾ ਜੀ ਉਹ ਅੱਧੇ ਕੁ ਘੰਟੇ ਤੱਕ ਆ ਗਿਆ ਸੀ। ਹਾਂਜੀ।
ਤੇ ਸਰ, ਗੱਡੀ ਕਿਹੜੀ ਹੈ ਇਹ ਸਰ?
ਇਹ ਇੰਡੀਗੋ ਹੈ ਜੀ।
ਇੰਡੀਗੋ ਸਰ, ਕਿਹੜਾ ਮਾਡਲ ਹੈ?
2014 ਮਾਡਲ ਹੈ।
ਤੇ ਪੈਟਰੋਲ ਸੀ ਜਾਂ ਡੀਜ਼ਲ?
ਡੀਜ਼ਲ ਹੈ ਜੀ, ਡੀਜ਼ਲ ਦੇ ਉੱਪਰ ਹੀ ਚੱਲਦੀ ਹੈ।
ਤੇ ਸਰ, ਬਾਕੀ ਡਾਕੂਮੈਂਟ ਵਗੈਰਾ ਕੋਈ ਅੰਦਰ ਵਿੱਚ ਸੀਗੇ?
ਨਹੀਂ, ਡਾਕੂਮੈਂਟ ਹੈਗੇ ਨੇ ਜੀ ਸਾਡੇ ਕੋਲ, ਅਸੀਂ ਸਾਰੇ ਕੱਢ ਲਏ ਸੀਗੇ ਜੀ, ਕਿਉਂਕਿ ਉਸ ਵੇਲੇ ਕੁਝ ਵੀ ਨਹੀਂ ਸੀ ਹੈਗਾ। ਜਦੋਂ ਧੂੰਆਂ ਨਿਕਲਿਆ ਸੀ ਉਦੋਂ ਡਾਕੂਮੈਂਟ ਬਾਹਰ ਕੱਢ ਲਏ ਸੀਗੇ।
ਜਾਨੀ ਨੁਕਸਾਨ ਤਾਂ ਨਹੀਂ ਕੋਈ?
ਨਹੀਂ ਜੀ ਨਹੀਂ, ਕੁਝ ਨਹੀਂ ਹੈਗਾ।
ਗੱਡੀ ਦੀ ਇੰਸ਼ੋਰੈਂਸ ਸੀਗੀ ਸਰ?
ਹੈਗੀ ਹੈ ਜੀ।
ਤੇ ਸਰ, ਇਹ ਜਗ੍ਹਾ ਕਿਹੜੀ ਹੈ, ਮਾੜਾ ਜਿਹਾ ਦੱਸ ਦਿੰਦੇ।
ਇਹ ਜੀ ਨਵਾਂ ਜਿਹੜਾ ਬ੍ਰਿਜ ਹੈ ਉਹਦੇ ਵਿੱਚ ਅਸੀਂ ਆਲਮੋਸਟ ਵਿਸ਼ਾਲ ਦੇ ਸਾਹਮਣੇ ਹੈਗੇ ਹਾਂ ਜੀ, ਵਿਸ਼ਾਲ ਮੈਗਾ ਮਾਰਟ ਦੇ ਸਾਹਮਣੇ।
ਮੇਰਾ ਨਾਮ ਹਰਭਜਨ ਸਿੰਘ ਹੈ ਸਰ। ਫਾਇਰ ਬ੍ਰਿਗੇਡ ਅਸੀਂ ਹੈਬੋਵਾਲ ਤੋਂ ਆਏ ਹਾਂ ਸਰ। ਸਾਨੂੰ ਇਤਲਾਹ ਮਿਲੀ ਵੀ ਫਿਰੋਜ਼ਪੁਰ ਰੋਡ ਤੇ ਗੱਡੀ ਨੂੰ ਅੱਗ ਲੱਗੀ ਆ। ਅਸੀਂ ਤੁਰੰਤ ਉਸ ਟਾਈਮ ਤੇ ਹੈਬੋਵਾਲ ਫਾਇਰ ਸਟੇਸ਼ਨ ਤੋਂ ਅਸੀਂ ਗੱਡੀ ਕੱਢੀ ਤੇ ਅਸੀਂ ਇੱਧਰ ਦੇ ਹੁੰਦੇ, ਟ੍ਰੈਫਿਕ ਬਹੁਤ ਜ਼ਿਆਦਾ ਸੀਗੀ। ਟ੍ਰੈਫਿਕ ਹੋਣ ਦੇ ਹੁੰਦੇ ਵੀ ਅਸੀਂ 5 ਜਾਂ 7 ਮਿੰਟ ਦੇ ਵਿੱਚ ਵਿੱਚ ਅਸੀਂ ਇੱਥੇ ਪਹੁੰਚੇ ਤੇ ਆਉਣ ਸਾਰ ਹੀ ਅਸੀਂ ਤੁਰੰਤ ਗੱਡੀ ਦੇ ਅੱਗ ਦੇ ਉੱਤੇ ਕਾਬੂ ਪਾਇਆ ਗਿਆ ਸਰ।
ਕਿੰਨੀ ਕੁ ਦੇਰ ਲੱਗ ਗਈ ਅੱਗ ਤੋਂ ਕਾਬੂ ਪਾਉਣ ਨੂੰ?
ਸਰ, ਇਹ ਦੱਸ ਰਹੇ ਆ ਵੀ ਇਹ ਜਿਹੜਾ ਡਰਾਈਵਰ ਆ, ਜਾਂ ਤਾਂ ਏਸੀ ਦਾ ਕੋਈ ਹੋਊਗਾ ਜਾਂ ਫਿਰ ਕੋਈ ਇਹਨਾਂ ਦੀ ਆਪਦੀ ਕੋਈ ਡਰਾਈਵਰ ਨੂੰ ਪਤਾ ਹੋ ਸਕਦਾ ਸਰ ਵੀ ਇਹਦੇ ਵਿੱਚ ਕੀ।
ਸਰ, ਇਹ ਜਗ੍ਹਾ ਕਿਹੜੀ ਹੈ ਸਰ?
ਇਹ ਸਰ ਫਿਰੋਜ਼ਪੁਰ ਰੋਡ ਆ, ਵਿਸ਼ਾਲ ਪੀਏਯੂ ਯੂਨੀਵਰਸਿਟੀ ਦੇ ਸਾਹਮਣੇ ਆ ਸਰ ਇਹ।
ਪੀਏਯੂ ਗੇਟ ਦੇ ਨੰਬਰ ਸਰ, ਇਹ ਗੱਡੀ ਕਿਹੜੀ ਸੀਗੀ ਸਰ, ਪਤਾ ਲੱਗਿਆ?
ਇੰਡੀਕਾ ਕਾਰ। ਗੱਡੀ ਇੰਡੀਕਾ ਕਾਰ ਆ ਸਰ। ਨੰਬਰ ਹੈਗਾ ਇਹਦਾ ਸਰ, ਨੰਬਰ ਹੈਗਾ ਇਹਦਾ ਹੈਗਾ PB 10 EB 9207।
ਹਾਂਜੀ ਹਾਂਜੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਕੋਈ?
ਨਹੀਂ ਸਰ, ਜਾਨੀ ਨੁਕਸਾਨ ਕੋਈ ਨਹੀਂ ਹੈਗੇ। ਮਨਜੀਤ ਸਿੰਘ ਛਾਬੜਾ ਦੇ ਨਾਂ ਤੇ ਆ ਸਰ।
ਸ਼ਿੰਗਾਰਾ ਸਿੰਘ ਐਸਆਈ।
ਜੀ ਸਰ, ਕਿਹੜਾ ਏਰੀਆ ਪੈਂਦਾ ਸਰ?
ਇਹ 5 ਨੰਬਰ ਦਾ ਏਰੀਆ ਜੀ।
ਜੀ ਸਰ, ਇਹ ਸਰ ਗੱਡੀ ਨੂੰ ਅੱਗ ਕਿੱਦਾਂ ਲੱਗੀ ਜੀ, ਪਤਾ ਲੱਗਿਆ ਥੋੜਾ ਬਹੁਤ?
ਇਹ ਗੱਡੀ ਜਾ ਰਹੀ ਸੀਗੀ ਰੋਡ ਦੇ ਉੱਤੇ, ਅਚਾਨਕ ਇਹਦੀ ਬੈਟਰੀ ਪਤਾ ਨਹੀਂ ਕੋਈ ਗਰਮ ਹੋ ਗਈ ਜਾਂ ਤਾਰ ਸ਼ਾਰਟ ਹੋ ਗਈ ਵਿੱਚੋਂ, ਅਚਾਨਕ ਅੱਗ ਲੱਗ ਗਈ ਬਸ।
ਜੀ। ਜੀ। ਤੇ ਸਰ ਫਾਇਰ ਬ੍ਰਿਗੇਡ ਕਿੰਨੀ ਕੁ ਦੇਰ ਤੱਕ ਆ ਗਈ?
ਫਾਇਰ ਬ੍ਰਿਗੇਡ ਆ ਗਈ ਨਾਲ ਹੀ, ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਅਸੀਂ, ਨਾਲ ਹੀ ਫਾਇਰ ਬ੍ਰਿਗੇਡ ਪਹੁੰਚ ਗਿਆ।
ਜੀ।
ਅਸੀਂ ਪਹਿਲਾਂ ਆ ਗਏ ਸੀ, ਫਾਇਰ ਬ੍ਰਿਗੇਡ ਨਾਲ ਹੀ ਆ ਗਈ।
ਸਰ ਕਿੰਨੇ ਕੁ ਬੰਦੇ ਸੀ ਗੱਡੀ 'ਚ?
ਮੇਰੇ ਖਿਆਲ 2 ਤੋਂ 3 ਵਿਅਕਤੀ ਸੀਗੇ।
ਜੀ, ਤੇ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ ਸਰ?
ਨਹੀਂ, ਕੋਈ ਨੁਕਸਾਨ ਨਹੀਂ ਹੋਇਆ।
ਠੀਕ ਹੈ ਸਰ।